ਪਿਆਰੇ ਬੱਚਿਓ, ਅੱਜ ਦੀ ਵੀਡੀਓ ਵਿੱਚ ਸ਼ੁਰੂ ਕਰਨ ਵਾਲੇ ਹਾਂ ਐਕਸਰਸਾਈਜ਼ ਸੱਤ ਪੁਆਇੰਟ ਤਿੰਨ। ਤਾਂ ਪਿਆਰੇ ਬੱਚਿਓ, ਸ਼ੁਰੂ ਵੀ ਕਰਾਂਗੇ, ਖਤਮ ਵੀ ਕਰਾਂਗੇ ਅੱਜ ਦੀ ਹੀ ਵੀਡੀਓ ਵਿੱਚ। ਪੂਰੀ ਦੀ ਪੂਰੀ ਕੋਸ਼ਿਸ਼ ਇਹੀ ਰਹੇਗੀ। ਚੈਪਟਰ ਨੰਬਰ ਸੱਤ, ਕਲਾਸ ਨੌਵੀਂ Maths ਦਾ ਪਿਆਰੇ ਬੱਚਿਓ, ਤਾਂ ਲੈਕਚਰ ਨੰਬਰ ਪੰਜ ਹੋਣ ਵਾਲਾ ਹੈ। ਪੰਜਾਬ ਸਿੱਖਿਆ ਐਜੂਕੇਸ਼ਨ ਬੋਰਡ, ਇੰਗਲਿਸ਼ ਅਤੇ ਪੰਜਾਬੀ ਦੋਨੋਂ ਲੈਂਗੁਏਜਸ ਵਿੱਚ ਕਰਵਾ ਰਹੇ ਹਾਂ। ਬਹੁਤ ਟਾਈਮ ਹੋ ਚੁੱਕਿਆ ਪਿਆਰੇ ਬੱਚਿਓ, ਬਹੁਤ ਸਾਰੇ ਚੈਪਟਰ ਆਪਾਂ ਨੇ ਕਵਰ ਕਰ ਲਏ ਹਨ, ਜੋ ਬਚੇ ਹੋਏ ਚੈਪਟਰ ਨੇ ਉਹ ਹੁਣ ਆਪਾਂ ਕਰ ਰਹੇ ਹਾਂ। ਤਾਂ ਅੱਜ ਦੀ ਵੀਡੀਓ ਵਿੱਚ ਚੈਪਟਰ ਸੱਤ ਦਾ ਸਭ ਦਾ ਕੰਪਲੀਟ ਹੋ ਜਾਵੇਗਾ। ਅਗਲਾ ਚੈਪਟਰ ਨੀਚੇ ਕਮੈਂਟ ਕਰ ਦਿਓ ਜਿਹੜਾ ਵੀ ਚਾਹੀਦਾ ਹੋਵੇ। ਇੰਗਲਿਸ਼ ਮੀਡੀਅਮ ਵਿੱਚ ਵੀ ਆਪਾਂ ਕਰਵਾ ਰਹੇ ਹਾਂ, ਨਾਲ ਹੀ ਪੰਜਾਬੀ ਮੀਡੀਅਮ ਵਿੱਚ ਵੀ ਇੱਕੋ ਹੀ ਵੀਡੀਓ ਦੇ ਵਿੱਚ ਕਰਵਾਵਾਂਗੇ। ਪਰ ਜੇ ਪਿਆਰੇ ਬੱਚਿਓ ਸਬਸਕ੍ਰਾਈਬ ਨਹੀਂ ਕੀਤਾ ਸਾਡੇ ਚੈਨਲ ਨੂੰ, ਕਰ ਦਿਓ। ਬਹੁਤ ਦਿਨਾਂ ਤੋਂ ਬਾਅਦ ਵੀਡੀਓ ਆਈ ਹੈ। ਇਸ ਤੋਂ ਪਹਿਲਾਂ ਆਪਾਂ ਨੇ ਥੋੜ੍ਹਾ ਜਿਹਾ ਬ੍ਰੇਕ ਲਿੱਤਾ ਸੀ, ਬਟ ਕਿਉਂਕਿ ਦੇਖੋ ਰੈਸਟ ਹਰ ਇੱਕ ਵਿਅਕਤੀ ਨੂੰ ਵੀ ਜ਼ਰੂਰਤ ਹੁੰਦੀ ਹੈ, ਤਾਂ that's why ਪਿਆਰੇ ਬੱਚਿਓ, ਬਟ ਹੁਣ ਰੈਗੂਲਰ ਵੀਡੀਓਸ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ ਆਪਾਂ। ਤਾਂ ਚਲੋ ਸ਼ੁਰੂ ਕਰਦੇ ਹਾਂ ਪਹਿਲੇ ਪ੍ਰਸ਼ਨ ਦੇ ਨਾਲ ਹੀ। ਤਾਂ triangle A B C, A B C ਅਤੇ D B C ਇਹ ਦੋਨੋਂ ਆਈਸੋਸੈਲਸ ਟ੍ਰਾਇੰਗਲ ਨੇ, ਯਾਨੀ ਕਿਹੜੇ ਟ੍ਰਾਇੰਗਲ ਦੇ ਪਿਆਰੇ ਬੱਚਿਓ? ਸਮਦੁਭਾਜੀ। ਕੀ ਆ ਜਾਵੇਗਾ? ਸਮਦੁਭਾਜੀ। ਇਹ ਮੈਂ ਬਾਅਦ ਵਿੱਚ ਦੱਸ ਦਿੱਤਾ ਕੀ ਕਿਹਾ ਗਿਆ ਹੈ। ਤਾਂ vertices A and D are on the same side. If A D is extended to intersect B C at P, ਤਾਂ ਇਹ ਆਪਾਂ ਨੇ ਸਾਰਾ ਕੁਝ ਸ਼ੋ ਕਰਨਾ ਜੋ ਕੁਝ ਵੀ ਇੱਥੇ ਲਿਖਿਆ ਗਿਆ ਹੈ। ਇੱਕ ਵਾਰ ਪੰਜਾਬੀ ਵਾਲਿਆਂ ਨੂੰ ਵੀ ਦਿਖਾ ਦਿੰਨੇ ਹਾਂ। ਪਹਿਲਾਂ ਤਾਂ ਟ੍ਰਾਇੰਗਲਸ ਦੋਨਾਂ ਨੂੰ ਕੌਨਗਰੈਂਟ ਪ੍ਰੂਵ ਕਰਨਾ, ਫਿਰ A P, A angle A ਅਤੇ ਐਂਗਲ D ਨੂੰ ਸਮਦੁਭਾਜਿਤ ਕਰਦਾ। ਜੋ A P ਹੈ ਉਹ ਐਂਗਲ A ਅਤੇ ਐਂਗਲ D ਦੋਨਾਂ ਨੂੰ ਹੀ ਸਮਦੁਭਾਜਿਤ ਕਰਦਾ, ਆਹ ਵਾਲੇ ਐਂਗਲ ਨੂੰ, ਯਾਨੀ ਅੱਧਾ ਅੱਧਾ ਕੱਢਦਾ। ਇਹ ਵੀ ਆਪਾਂ ਨੂੰ ਪ੍ਰੂਵ ਕਰਨਾ। ਫਿਰ A B ਭੁਜਾ B C ਉੱਤੇ ਲੰਬ ਲੰਬ ਸਮਦੁਭਾਜਕ ਹੈ, ਜਾਂ ਨੱਬੇ ਡਿਗਰੀ ਦਾ ਵੀ ਹੈ ਅਤੇ ਕੱਟਦੀ ਵੀ ਹੈ ਅੱਧਾ ਅੱਧਾ, ਤਾਂ ਇਹ ਵੀ ਪਿਆਰੇ ਬੱਚੇ ਆਪਾਂ ਨੇ ਪ੍ਰੂਵ ਕਰਨਾ। ਫਸਟ ਕੁਐਸਚਨ ਹੁਣ ਚਲੋ ਆ ਜਾਓ ਆਪਾਂ ਪ੍ਰੂਵ ਕਰਦੇ ਹਾਂ ਫਸਟ ਕੁਐਸਚਨ ਤੋਂ ਸ਼ੁਰੂ ਕਰਕੇ। ਤਾਂ ਟ੍ਰਾਇੰਗਲ A B C ਅਤੇ D B C ਆਹ ਸਾਰਾ ਕੁਛ ਆਪਾਂ ਲੈ ਲਿਆ। ਦੇਖੋ ਸਿੱਧੀ ਸਿੱਧੀ ਗੱਲ ਹੈ, ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਪ੍ਰੂਵ ਕੀ ਕਰਨਾ? Triangle A B D, A B D, ਆਹ ਜੋ ਪਿਆਰੇ ਬੱਚੇ ਟ੍ਰਾਇੰਗਲ ਹੈ ਦਿੱਤਾ ਗਿਆ ਸਕਰੀਨ ਦੇ ਉੱਤੇ। ਇੱਕ ਵਾਰ ਆਪ ਪੈਨ ਕੋਈ ਹੋਰ ਚੂਜ਼ ਕਰ ਲਿਆ। ਹਾਂਜੀ, ਤਾਂ A B D ਇਹ ਵਾਲਾ ਟ੍ਰਾਇੰਗਲ, A C D ਕਿਹੜਾ? ਇਹ ਵਾਲਾ ਟ੍ਰਾਇੰਗਲ। ਬਲੂ ਅਤੇ ਗ੍ਰੀਨ ਪਿਆਰੇ ਬੱਚੇ ਜੋ ਟ੍ਰਾਇੰਗਲ ਤੋਂ ਸਭ ਨੂੰ ਦਿਖ ਰਹੇ ਨੇ। ਤਾਂ ਇਹਨਾਂ ਕੁ ਤਾਂ ਸਭ ਨੂੰ ਪਤਾ ਹੈ ਕਿ ਟ੍ਰਾਇੰਗਲ A B C ਨੂੰ ਸਮਦੁਭਾਜੀ ਕਿਹਾ ਗਿਆ ਹੈ। ਕੀ ਕਿਹਾ ਗਿਆ ਪਿਆਰੇ ਬੱਚਿਓ? ਟ੍ਰਾਇੰਗਲ A B C ਨੂੰ ਸਮਦੁਭਾਜੀ। ਤਾਂ A B is equal to A C ਲਿਖ ਲਓ, A B is equal to A C ਇਹ ਪਿਆਰੇ ਵਿੱਚ ਦਿੱਤਾ ਗਿਆ ਹੈ, ਯਾਨੀ ਕੀ ਲਿਖ ਦੋਗੇ? ਗਿਵਨ ਲਿਖ ਦੋਗੇ ਜਾਂ ਲਿਖ ਕੇ ਦਵੋਗੇ ਦਿੱਤਾ ਗਿਆ। ਅੱਗੇ D B ਆ ਜਾਊਗਾ D C ਦੇ ਇਕੁਅਲ, ਕਿਉਂਕਿ ਟ੍ਰਾਇੰਗਲ D B C ਨੂੰ ਵੀ ਸਮਦੁਭਾਜੀ ਯਾਨੀ ਆਈਸੋਸੈਲਸ ਕਿਹਾ ਗਿਆ ਹੈ। ਇਸ ਦਾ ਵੀ ਗਿਵਨ ਜਾਂ ਦਿੱਤਾ ਹੋਇਆ ਇਹ ਆ ਜਾਵੇਗਾ ਪਿਆਰੇ ਬੱਚਿਓ, ਯਾਨੀ ਇਹ ਗਿਵਨ ਦੇ ਵਿੱਚ ਸਾਰਾ ਕੁਝ ਆ ਜਾਵੇਗਾ ਦਿੱਤੇ ਹੋਏ ਵਿੱਚ। ਤਾਂ ਪ੍ਰੂਵ ਆਪਾਂ ਨੇ ਕੀ ਕਰਨਾ? Triangle A B D first part ਦੇ ਵਿੱਚ ਟ੍ਰਾਇੰਗਲ A B D ਨੂੰ ਆਪਾਂ ਨੇ ਪ੍ਰੂਵ ਕਰ ਦੇਣਾ ਹੈ ਕੌਨਗਰੈਂਟ ਟ੍ਰਾਇੰਗਲ A C D ਦੇ। ਜੋ ਜੋ ਇੰਪੋਰਟੈਂਟ ਕੁਐਸਚਨ ਹੋਣਗੇ ਦੱਸੀ ਜਾਵਾਂਗਾ। ਇਹ ਵਾਲਾ ਪਿਆਰੇ ਵਿੱਚ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ, ਇਸ ਨੂੰ ਤੁਸੀਂ ਧਿਆਨ ਦੇ ਨਾਲ ਕਰਨਾ ਹੈ। ਤਾਂ ਚਲੋ ਹੁਣ ਆਪਾਂ ਦੋਨੋਂ ਟ੍ਰਾਇੰਗਲ ਲੈ ਲੈਂਦੇ ਹਾਂ। A B ਕਿਸ ਦੇ ਇਕੁਅਲ ਹੋ ਜਾਵੇਗਾ? A C ਦੇ, ਦਿੱਤਾ ਹੋਇਆ ਹੈ, ਠੀਕ ਹੈ, ਵਨ ਫਸਟ ਇਕੁਏਸ਼ਨ 'ਚ। B D ਕਿਸ ਦੇ ਇਕੁਅਲ ਹੋ ਜਾਵੇਗਾ? D C ਦੇ, ਇਹ ਵੀ ਫਸਟ ਇਕੁਏਸ਼ਨ 'ਚ। ਹੁਣ ਦੋਨਾਂ ਵਿੱਚ A D ਜ਼ਰੂਰ ਆ ਰਿਹਾ ਕਾਮਨ, ਤਾਂ A D is equal to A D common, triangle ਹੋ ਗਏ ਕੌਨਗਰੈਂਟ। ਅੱਗੇ ਚੱਲਦੇ ਹਾਂ S S S rule ਦੇ ਨਾਲ। ਸੈਕਿੰਡ ਪਾਰਟ ਪਿਆਰੇ ਬੱਚਿਓ, ਟ੍ਰਾਇੰਗਲ A B P। ਹੁਣ A B P ਕਿੱਥੇ ਹੈ? ਪੂਰਾ ਟ੍ਰਾਇੰਗਲ ਲੈ ਲਿਆ, ਗ੍ਰੀਨ ਅਤੇ ਬਲੂ ਜੋ ਪੂਰੇ ਪੂਰੇ ਟ੍ਰਾਇੰਗਲ ਨੇ, ਦੋਨਾਂ ਨੂੰ ਇੱਕ ਦੂਜੇ ਦੇ ਕੌਨਗਰੈਂਟ ਪ੍ਰੂਵ ਕਰਨਾ, ਇਹ ਵੀ ਈਜ਼ੀਲੀ ਕਰ ਸਕਦੇ ਆਪਾਂ। ਤਾਂ ਪਿਛਲਾ ਜੋ ਆਪਣਾ ਪਾਰਟ ਹੋਇਆ ਸੀ, ਪਿਛਲਾ ਜੋ ਆਪਣਾ ਕੌਨਗਰੈਂਟ ਹੋਇਆ ਸੀ, ਇੱਥੋਂ ਆਪਾਂ ਨੇ ਕੁਛ ਨਾ ਕੁਛ ਲੈ ਲਿਆ। ਕੀ ਲਿੱਤਾ? ਐਂਗਲ B A P, ਯਾਨੀ ਜੋ ਪਿਆਰੇ ਬੱਚਿਓ ਇਹ ਐਂਗਲ ਹੈ ਤੁਹਾਡੇ ਉੱਪਰ, ਐਂਗਲ B A P ਅਤੇ ਐਂਗਲ C A P, ਇਹ ਦੋਨੋਂ ਇੱਕ ਦੂਜੇ ਦੇ ਇਕੁਅਲ ਲੈ ਲਏ ਸੀ ਪੀ ਸੀ ਟੀ ਨਾਲ ਦੇ ਨਾਲ ਆਪਾਂ ਨੇ। ਤਾਂ ਟ੍ਰਾਇੰਗਲ A B C ਅਤੇ A C P, A B P sorry A B P ਅਤੇ A C P ਦੇ ਵਿੱਚ ਹੁਣ A B ਤਾਂ A C ਦੇ ਇਕੁਅਲ ਹੈ, ਇਹ ਤਾਂ ਪਿਆਰ ਪਿਆਰੇ ਬੱਚਿਓ ਪਹਿਲਾਂ ਹੀ ਦਿੱਤਾ ਹੋਇਆ ਸੀ। Angle B A P is equal to angle C A P, ਇਹ ਵੀ ਪਿਆਰੇ ਬੱਚੇ ਆਪਾਂ ਨੇ ਸੋਲਵ ਕਰ ਦਿੱਤਾ ਸੀ, ਮਤਲਬ ਹੁਣੇ ਹੁਣੇ ਪ੍ਰੂਵ ਕੀਤਾ ਹੈ। A P A P ਦੋਨਾਂ ਵਿੱਚ ਕਾਮਨ ਹੈ, ਤਾਂ ਕੀ ਹੋ ਜਾਵੇਗਾ? ਇਹ ਦੋਨੋਂ ਟ੍ਰਾਇੰਗਲ ਵੀ ਕੌਨਗਰੈਂਟ ਹੋ ਜਾਣਗੇ। ਕਿਸ ਰੂਲ ਨਾਲ? ਇੱਕ ਸਾਈਡ ਹੈ ਵਿੱਚ ਇੱਕ ਐਂਗਲ ਹੈ, ਇੱਕ ਸਾਈਡ ਹੈ, ਤਾਂ ਐਸ ਏ ਐਸ ਰੂਲ ਲੱਗ ਜਾਵੇਗਾ। ਇਹ ਵੀ ਪਿਆਰੇ ਬੱਚੇ ਤੋਂ ਸਭ ਦਾ ਹੋ ਜਾਵੇਗਾ। ਥਰਡ ਉੱਤੇ ਹੁਣ ਆਪਾਂ ਚੱਲਦੇ ਹਾਂ। A B ਬਾਈਸੈਕਟ ਕਰਦਾ ਐਂਗਲ A ਅਤੇ ਐਂਗਲ D ਨੂੰ ਵੀ, ਤਾਂ ਐਂਗਲ A ਅਤੇ ਐਂਗਲ D ਨੂੰ ਵੀ। ਤਾਂ ਇੱਕ ਦਾ ਪਿਆਰੇ ਬੱਚੇ ਆਪਾਂ ਨੇ ਪ੍ਰੂਵ ਕਰ ਦਿੱਤਾ, ਐਂਗਲ B A D ਯਾਨੀ B A P equal angle C A P, ਇਹ ਪ੍ਰੂਵ ਕਰ ਦਿੱਤਾ। ਇੱਥੇ ਇਹੀ ਲਿਖ ਦਿਓ, ਐਂਗਲ B A P ਅਤੇ C A P। ਤਾਂ ਜੇ ਪ੍ਰੂਵ ਹੋ ਚੁੱਕੇ ਨੇ, ਪ੍ਰੂਵਡ ਆ ਜਾਣਗੇ ਪਿਆਰੇ ਬੱਚੇ, ਤਾਂ ਹੋ ਚੁੱਕੇ ਨੇ ਇਹ। ਬਸ ਤੁਸੀਂ ਇੰਨੀ ਕੁ ਗੱਲ ਦੇਖ ਲਓ, ਹੋ ਚੁੱਕੇ ਨੇ, ਡਨ, ਪਹਿਲਾਂ ਕਰ ਦਿੱਤਾ। ਹੁਣ ਆਪਾਂ ਨੇ ਕਰਨਾ ਹੈ ਬਚਿਆ ਹੋਇਆ ਅੱਗੇ, ਐਂਗਲ D ਨੂੰ ਵੀ ਅੱਧਾ ਕੱਟਦਾ ਹੈ, ਇਹ ਆਪਾਂ ਨੇ ਪ੍ਰੂਵ ਕਰਨਾ, ਪੰਜਾਬੀ ਵਾਲਿਆਂ ਵਾਸਤੇ ਵੀ ਦੱਸ ਦਿੱਤਾ ਹੈ। ਤਾਂ ਕੀ ਹੋ ਜਾਵੇਗਾ? ਹੁਣ ਥੋੜੀ ਕੁ ਦੇਰ ਪਹਿਲਾਂ ਆਪਾਂ ਨੇ ਆਹ ਦੋਨੋਂ ਟ੍ਰਾਇੰਗਲ ਕੌਨਗਰੈਂਟ ਕੀਤੇ ਸੀ, ਬਸ ਇਸ ਦਾ ਆਹ ਐਂਗਲ ਅਤੇ ਆਹ ਐਂਗਲ ਦੋਨੋਂ ਇਕੁਅਲ ਹੋ ਜਾਣਗੇ ਐਂਗ ਸੀ ਪੀ ਸੀ ਟੀ ਦੇ ਨਾਲ। ਤਾਂ ਐਂਗਲ ਕੀ ਆ ਜਾਵੇਗਾ? Angle B D P। ਪਹਿਲਾਂ ਆਪਾਂ ਚਲੋ ਇਸ ਨੂੰ ਕਰ ਹੀ ਲੈਂਦੇ ਹਾਂ। ਤਾਂ ਇਹ ਕੌਨਗਰੈਂਟ ਸੀ ਸੀ ਪੀ ਸੀ ਟੀ ਦੇ ਨਾਲ, B P is equal to ਕਿਸ ਦੇ ਆ ਗਿਆ? C P ਦੇ ਇਕੁਅਲ ਆ ਗਿਆ। ਤਾਂ ਚਲੋ ਪਿਆਰੇ ਬੱਚਿਓ, ਹੁਣ ਟ੍ਰਾਇੰਗਲ B D P ਅਤੇ C D P, ਹੁਣ ਆਪਾਂ ਇਹ ਦੋਨਾਂ ਨੂੰ ਕੌਨਗਰੈਂਟ ਪ੍ਰੂਫ ਕਰਦੇ, ਕੀਤਾ ਨਹੀਂ ਸੀ, ਸੌਰੀ। ਤਾਂ ਕਰਦੇ ਹਾਂ B D P ਅਤੇ C D P ਨੂੰ। ਕੀ ਆਇਆ ਸੀ ਆਪਣਾ ਇੱਥੇ? ਕਿ ਜੋ ਟ੍ਰਾਇੰਗਲ ਸੀ ਉਸ ਤੋਂ ਆਪਾਂ ਨੂੰ ਕੀ ਪਤਾ ਚੱਲ ਗਿਆ, ਜੋ ਵੱਡੇ ਟ੍ਰਾਇੰਗਲ ਸੀ ਉਹਨਾਂ ਦੇ ਕੌਨਗਰੈਂਟ ਹੋਣ ਤੋਂ, ਕਿ ਨੀਚਲੇ ਸਾਈਡਾਂ ਵੀ ਇੱਕ ਦੂਜੇ ਦੇ ਇਕੁਅਲ ਨੇ। ਤਾਂ ਕੀ ਹੋ ਜਾਵੇਗਾ ਪਿਆਰੇ ਬੱਚੇ? B P is equal to P C। ਹੁਣ ਉਹੀ ਆਪਾਂ ਇਸ ਦੇ ਵਿੱਚ ਯੂਜ਼ ਕਰਾਂਗੇ। B P is equal to P C ਦਾ ਇੱਕ ਕਾਰਨ ਆਵੇਗਾ, B D is equal to C D, ਇਹ ਤਾਂ ਪਹਿਲਾਂ ਤੋਂ ਹੀ ਦਿੱਤਾ ਹੋਇਆ ਸੀ। ਉਸ ਦਾ D P D P ਦੋਨਾਂ ਵਿੱਚ ਕਾਮਨ ਹੈ, ਤਾਂ ਇਹ ਹੋ ਜਾਣਗੇ ਪਿਆਰੇ ਬੱਚੇ ਕੌਨਗਰੈਂਟ S S S rule ਦੇ ਨਾਲ। ਹੁਣ ਦੇਖੋ, C P C T ਨਾਲ ਕੀ ਆ ਜਾਵੇਗਾ ਕਿ ਤੁਹਾਡਾ ਜੋ ਇੱਥੇ ਐਂਗਲ ਹੈ ਐਂਗਲ B D P ਅਤੇ ਇੱਥੇ ਐਂਗਲ ਹੈ ਐਂਗਲ P D C, ਇਹ ਦੋਨੋਂ ਇੱਕ ਦੂਜੇ ਦੇ ਹੋ ਜਾਣਗੇ equal, A P bisects angle D, ਇਹ ਵੀ ਆ ਜਾਵੇਗਾ। ਹੁਣ ਆਪਣਾ ਲਾਸਟ ਰਹਿ ਚੁੱਕਿਆ ਇਸ ਦਾ, ਤਾਂ A P is perpendicular bisector of B C, A P ਜੋ ਹੈ ਪਰਪੈਂਡੀਕੂਲਰ ਬਾਈਸੈਕਟਰ ਹੈ B C ਦੀ। ਤਾਂ ਦੇਖੋ, ਬਾਈਸੈਕਟਰ ਤਾਂ ਪ੍ਰੂਫ ਕਰ ਹੀ ਦਿੱਤੀ ਹੈ। A B P ਨੂੰ ਆਪਾਂ ਨੇ P C ਦੇ ਇਕੁਅਲ ਕਰ ਦਿੱਤਾ ਸੀ, ਪਹਿਲਾਂ ਹੀ ਪ੍ਰੂਫ ਕਰ ਦਿੱਤਾ ਸੀ। ਹੁਣ ਐਂਗਲ A P B ਅਤੇ ਐਂਗਲ A P C, ਇਹ ਦੋਨਾਂ ਨੂੰ ਵੀ ਇੱਕ ਦੂਜੇ ਦੇ ਇਕੁਅਲ ਕਰ ਰਿਹਾ C P C T ਦੇ ਨਾਲ। ਹੁਣ ਦੇਖੋ, ਦੋਨੋਂ ਆ ਰਹੇ ਨੇ ਲਾਈਨ ਦੇ ਉੱਤੇ, ਇੱਕ ਲਾਈਨ ਦੇ ਉੱਤੇ ਆ ਰਹੇ ਨੇ। ਇੱਕ ਲਾਈਨ ਉੱਤੇ ਆਉਣ ਵਾਲੇ ਐਂਗਲ ਕਿੰਨੇ ਹੁੰਦੇ ਨੇ? ਇੱਕ ਸੌ ਅੱਸੀ ਡਿਗਰੀ ਦੇ ਇਕੁਅਲ ਹੁੰਦੇ ਨੇ। ਤਾਂ ਇੱਕ ਸੌ ਅੱਸੀ ਡਿਗਰੀ ਦੇ ਇਕੁਅਲ ਪਿਆਰੇ ਬੱਚਿਓ ਆਪਾਂ ਨੇ ਇਹਨਾਂ ਨੂੰ ਲੈ ਲਿਆ ਅਤੇ ਟੂ ਇੰਟੂ ਐਂਗਲ A, ਮਤਲਬ ਦੋਨੋਂ ਇਕੁਅਲ ਨੇ। ਹੁਣ ਦੇਖੋ, ਜੇ ਦੋਨੋਂ ਇਕੁਅਲ ਨੇ ਤਾਂ ਜੇ ਆਪਾਂ ਐਂਗਲ A P C ਦੀ ਜਗ੍ਹਾ ਉੱਤੇ ਐਂਗਲ A B P ਵੀ ਡਾਲ ਦੇਵਾਂਗੇ ਤਾਂ ਕੋਈ ਚੱਕਰ ਤਾਂ ਨਹੀਂ ਹੋਵੇਗਾ? ਨਹੀਂ ਹੋਵੇਗਾ। ਤਾਂ ਦੋ ਵਾਰ ਐਂਗਲ A B P ਆ ਗਿਆ, ਤਾਂ ਉਸ ਤਰ੍ਹਾਂ ਪਿਆਰੇ ਬੱਚਿਓ ਐਂਗਲ A B P ਨੱਬੇ ਡਿਗਰੀ ਆ ਗਿਆ। ਉਸੇ ਤਰ੍ਹਾਂ ਉਹ ਐਂਗਲ A C A P C ਦੇ ਵੀ ਇਕੁਅਲ ਹੋ ਗਿਆ। ਇਸੇ ਤਰ੍ਹਾਂ ਆਪਾਂ ਨੇ ਪਰਪੈਂਡੀਕੂਲਰ ਬਾਈਸੈਕਟਰ, ਯਾਨੀ ਪੰਜਾਬੀ ਵਿੱਚ ਉਸ ਨੂੰ ਆਪਾਂ ਕੀ ਕਹਿੰਦੇ ਹਾਂ? ਲੰਬ ਸਮਦੁਭਾਜਕ, ਉਹ ਵੀ ਆਪਾਂ ਨੇ ਪ੍ਰੂਵ ਕਰ ਦਿੱਤਾ ਹੈ। ਤਾਂ ਫਸਟ ਕੁਐਸਚਨ ਆਪਣਾ ਪੰਜਾਬੀ ਵਾਲਿਆਂ ਵਾਸਤੇ ਵੀ, ਇੰਗਲਿਸ਼ ਵਾਲਿਆਂ ਵਾਸਤੇ ਵੀ ਕੰਪਲੀਟ ਹੋ ਚੁੱਕਿਆ ਹੈ। ਦੂਜੇ ਪ੍ਰਸ਼ਨ ਉੱਤੇ ਚਲੋ ਹੁਣ ਆਪਾਂ ਚੱਲਦੇ ਹਾਂ। A D is an altitude of an isosceles triangle A B C in which A B is equal to A C। ਤਾਂ ਇਹ ਦੋ ਚੀਜ਼ਾਂ ਸ਼ੋ ਕਰ ਰਹੇ ਹਾਂ। ਪਹਿਲਾਂ ਹੀ ਦੱਸ ਦੇਣਾ, ਕੁਐਸਚਨ ਇੰਪੋਰਟੈਂਟ ਨਹੀਂ ਹੈ ਤੁਹਾਡੇ ਪੇਪਰ ਪੁਆਇੰਟ ਆਫ View ਦੇ ਨਾਲ, ਕਿਉਂਕਿ ਬਹੁਤ ਹੀ ਬੇਸਿਕ ਜਿਹਾ ਕੁਐਸਚਨ ਹੈ ਜੇ ਕਿਹਾ ਜਾਵੇ। ਪਹਿਲਾਂ ਕਦੇ ਆਇਆ ਨਹੀਂ, ਸ਼ਾਇਦ ਹੀ ਆਇਆ ਹੋਵੇ, ਬਟ ਕਰਨਾ ਜ਼ਰੂਰ ਹੈ ਪਿਆਰੇ ਬੱਚੇ, ਜੋ ਜ਼ਿਆਦਾ ਤੋਂ ਜ਼ਿਆਦਾ ਪ੍ਰੈਕਟਿਸ ਚਾਹੁੰਦੇ ਨੇ, ਕਿਉਂਕਿ ਕਈ ਵਾਰ ਚਾਂਸਸ ਹੋ ਜਾਂਦੇ ਨੇ ਕਿ ਕੁਐਸਚਨ ਆ ਜਾਂਦੇ ਨੇ। A D ਸਮਦੋਭਾਜੀ ਤ੍ਰਿਭੁਜ A B C ਦਾ ਸਿਖਰ ਲੰਬ ਹੈ ਜਿਸ ਵਿੱਚ A B is equal to A C ਹੈ। ਸਿੱਧ ਕਰੋ ਆਹ ਜੋ ਦੋਨੋਂ ਚੀਜ਼ਾਂ ਨੇ। ਚਲੋ ਆ ਜਾਓ ਕਰਦੇ ਹਾਂ। ਹਾਂਜੀ, ਤਾਂ A D ਜੋ ਹੈ ਪਿਆਰੇ ਬੱਚਿਓ ਉਹ ਐਲਟੀਟਿਊਡ ਹੈ, ਐਲਟੀਟਿਊਡ ਯਾਨੀ ਲੰਬ ਹੈ ਇਸ ਆਈਸੋਸੈਲਸ ਟ੍ਰਾਇੰਗਲ। ਆਈਸੋਸੈਲਸ ਟ੍ਰਾਇੰਗਲ ਯਾਨੀ ਜੋ ਪਿਆਰੇ ਬੱਚਿਓ ਇਹ ਸਮਦੁਭਾਜੀ ਟ੍ਰਾਇੰਗਲ ਹੈ ਜਿਸ ਵਿੱਚ A B A C ਦੇ ਇਕੁਅਲ ਹੈ। ਤਾਂ ਆਪਾਂ ਨੇ A D ਨੂੰ B C ਨੂੰ ਬਾਈਸੈਕਟ ਕਰਦੇ ਹੋਏ ਦਿਖਾਉਣਾ, ਯਾਨੀ A D ਜੋ ਹੈ B C ਨੂੰ ਅੱਧਾ ਅੱਧਾ ਕੱਟਦੇ, ਯਾਨੀ B D ਨੂੰ ਆਪਾਂ ਨੇ D C ਦੇ ਇਕੁਅਲ ਪ੍ਰੂਵ ਕਰਨਾ ਹੈ। B D ਨੂੰ ਕਿਸ ਦੇ ਇਕੁਅਲ ਪ੍ਰੂਵ ਕਰਨਾ ਹੈ? D C ਦੇ। ਉਸੇ ਤਰ੍ਹਾਂ A D angle A ਨੂੰ ਬਾਈਸੈਕਟ ਕਰਦੀ ਹੈ, ਤਾਂ ਇਸ ਤਰ੍ਹਾਂ ਆਹ ਵਾਲਾ ਐਂਗਲ ਅਤੇ ਆਹ ਵਾਲਾ ਐਂਗਲ, ਦੋਨੋਂ ਐਂਗਲ ਇੱਕ ਦੂਜੇ ਦੇ ਇਕੁਅਲ ਪ੍ਰੂਵ ਕਰਨੇ ਨੇ। ਤਾਂ ਕੀ ਕਰਾਂਗੇ ਪਿਆਰੇ ਬੱਚਿਓ? ਗਿਵਨ ਟੂ ਪ੍ਰੂਵ ਲਿਖ ਲਓਗੇ, A B is equal to A C ਲਿਖ ਦੇਣਾ, ਇੱਕ ਇਹ ਲਿਖ ਦਿਓ ਕਿ ਉਹ ਨੱਬੇ ਡਿਗਰੀ ਦਾ ਐਂਗਲ ਉੱਥੇ ਬਣਦਾ ਕਿਉਂਕਿ ਲੰਬ ਹੈ ਯਾਨੀ ਐਲਟੀਟਿਊਡ ਹੈ। ਪ੍ਰੂਵ ਆਹ ਦੋਨੋਂ ਚੀਜ਼ਾਂ ਕਰਨੀਆਂ ਨੇ ਜੋ ਮੈंने ਤੋਂ ਸਭ ਨੂੰ ਦੱਸ ਦਿੱਤੀਆਂ। ਹਾਂਜੀ, ਤਾਂ ਹੁਣ ਆਪਾਂ ਟ੍ਰਾਇੰਗਲ ਲੈ ਲਵਾਂ। ਕਿਹੜਾ ਟ੍ਰਾਇੰਗਲ? ਇੱਕ ਤਾਂ ਪੂਰਾ ਪੂਰਾ triangle, triangle A B A D B ਅਤੇ ਟ੍ਰਾਇੰਗਲ A D C। ਹੁਣ ਦੇਖੋ, ਸਭ ਤੋਂ ਪਹਿਲਾਂ ਤਾਂ angle A D C is equal to angle A D B ninety degree ਕਰਾ ਦਿੱਤਾ, ਈਚ ਨੱਬੇ ਜਾਂ ਬੋਥ ਨੱਬੇ। A B A C ਦੇ ਇਕੁਅਲ ਦਿੱਤਾ ਹੋਇਆ ਸੀ ਅਤੇ A D is equal to A D common ਆ ਜਾਵੇਗਾ, A D is equal to A D ਪਿਆਰੇ ਬੱਚੇ ਕਾਮਨ ਆ ਜਾਵੇਗਾ ਵਿੱਚ ਵਿਚਾਲੇ, ਤਾਂ ਹੋ ਜਾਵੇਗਾ ਇਹ ਦੋਨੋਂ ਟ੍ਰਾਇੰਗਲ ਕੌਨਗਰੈਂਟ। ਕਿਸ ਰੂਲ ਦੇ ਨਾਲ? R H S। ਇੱਕ ਰਾਈਟ ਐਂਗਲ ਹੋ ਗਿਆ, ਇੱਕ ਹਾਈਪੋਟਨਿਊਸ ਹੋ ਗਿਆ, ਇੱਕ ਸਾਈਡ ਹੋ ਗਈ, ਬਸ ਫਿਰ R H S rule ਲੱਗ ਗਿਆ, R H S ਲੱਗ ਜਾਵੇਗਾ ਪਿਆਰੇ ਬੱਚੇ। ਤੇ ਦੁਬਾਰਾ ਦੱਸ ਦਿੰਦੇ ਹਾਂ। ਤਾਂ ਬਸ ਲਾਸਟ ਵਿੱਚ ਕੀ ਹੋ ਜਾਵੇਗਾ? C P C T ਦੇ ਨਾਲ ਕੀ ਪਤਾ ਚੱਲ ਜਾਵੇਗਾ? B D ਆ ਜਾਵੇਗਾ D C ਦੇ ਇਕੁਅਲ। ਉਸੇ ਤਰ੍ਹਾਂ ਐਂਗਲ ਆਹ ਵਾਲਾ ਜੋ ਹੈ ਇਸ ਨੂੰ ਆਪਾਂ ਲੈ ਲਾਂਗੇ ਐਂਗਲ ਵਨ, ਇਸ ਨੂੰ ਲੈ ਲਾਂਗੇ ਐਂਗਲ ਟੂ। ਆਹ ਜੋ ਲਾਸਟ ਵਿੱਚ ਲਾਈਨ ਲਿਖੇ ਚਾਹਿਆ ਰਹਿਣ ਦਿਓ, angle one is equal to angle two prove ਕਰ ਦਿੱਤਾ, ਬਸ ਹੈਂਸ ਪ੍ਰੂਵਡ ਹੋ ਗਿਆ, ਯਾਨੀ ਹੋ ਚੁੱਕਿਆ ਹੈ ਪਿਆਰੇ ਬੱਚੇ ਤੋਂ ਸਭ ਦਾ ਇਹ ਵਾਲਾ ਕੁਐਸਚਨ ਵੀ। ਚਲੋ ਆ ਜਾਓ ਤੀਜੇ ਦੇ ਉੱਤੇ ਹੁਣ ਆਪਾਂ ਚੱਲਦੇ ਹਾਂ।
ਬਸ ਫਸਟ ਕੁਐਸਚਨ ਹੀ ਲੈਂਥੀ ਹੈ ਵੈਸੇ ਤਾਂ ਅੱਜ ਦਾ, ਹੋਰ ਤਾਂ ਕੋਈ ਜ਼ਿਆਦਾ ਹੈ ਨਹੀਂ। ਥਰਡ, ਟੂ ਸਾਈਡਸ ਇਹ ਜੋ ਦਿੱਤੇ ਗਏ ਨੇ, ਦੋ ਟ੍ਰਾਇੰਗਲ ਦਿੱਤੇ ਗਏ ਨੇ, ਇਹਨਾਂ ਦੀ ਫਿਗਰ ਉਤਾਰਨੀ ਹੈ ਸਭ ਤੋਂ ਪਹਿਲਾਂ ਤਾਂ। ਪੰਜਾਬੀ ਵਾਲਿਆਂ ਵਾਸਤੇ ਵੀ ਪੜ੍ਹ ਦਿੰਦੇ ਹਾਂ, ਤਾਂ ਇਸ ਦੀ ਫਿਗਰ ਪਿਆਰੇ ਬੱਚਿਓ ਉਤਾਰ ਲਓ, ਆ ਜਾਓ। ਤਾਂ ਪੰਜਾਬੀ ਵਾਸਤੇ ਪਹਿਲਾਂ ਪੜ੍ਹ ਦਿੰਦੇ ਹਾਂ, ਇੰਗਲਿਸ਼ ਵਾਲੇ ਵਾਸਤੇ ਉੱਥੇ ਜਾ ਕੇ ਪੜ੍ਹ ਲਵਾਂਗੇ। ਟ੍ਰਾਇੰਗਲ A B C ਦੇ ਦੋ ਭੁਜਾਵਾਂ A B, B C ਅਤੇ ਮੱਧਿਕਾ A M ਕ੍ਰਮਵਾਰ ਦੂਸਰੀ ਤ੍ਰਿਭੁਜ P Q R ਦੇ ਭੁਜਾਵਾਂ P Q ਅਤੇ Q R ਅਤੇ ਮੱਧਿਕਾ P N ਦੇ ਬਰਾਬਰ ਹਨ। ਤਾਂ ਦੇਖੋ ਪਿਆਰੇ ਬੱਚੇ, ਇੰਗਲਿਸ਼ ਵਾਲੇ ਵੀ ਸਮਝੋ ਹੁਣ। A B ਜੋ ਹੈ ਇਕੁਅਲ ਹੈ P Q ਦੇ, ਜੋ B C ਜੋ ਹੈ ਪਿਆਰੇ ਬੱਚਿਓ ਉਹ ਕਿਸ ਦੇ ਇਕੁਅਲ ਹੈ? Q N ਦੇ, ਅਤੇ ਜੋ A M ਹੈ ਉਹ ਕਿਸ ਦੇ ਇਕੁਅਲ ਹੈ? P N ਦੇ। ਤਾਂ ਇਸ ਤਰ੍ਹਾਂ ਆਪਾਂ ਨੇ ਆਹ ਦੋਨੋਂ ਟ੍ਰਾਇੰਗਲਾਂ ਨੂੰ ਕੌਨਗਰੈਂਟ ਪ੍ਰੂਵ ਕਰਨਾ। ਆਜੋ ਕਰਦੇ ਹਾਂ, ਇੰਗਲਿਸ਼ ਵਾਲੇ ਵਾਸਤੇ ਵੀ ਇੱਥੇ ਦੇਖ ਲੈਂਦੇ ਆਪਾਂ। ਤਾਂ ਦੋ ਸਾਈਡਾਂ ਦਿੱਤੇ ਗਏ ਨੇ, ਇਹ ਮੀਡੀਅਨ ਵੀ ਹੈ, ਬਸ ਆਪਾਂ ਨੇ ਕੌਨਗਰੈਂਟ ਪ੍ਰੂਵ ਕਰਨਾ, ਉਸ ਦੇ ਉੱਤੇ ਧਿਆਨ ਦੇਣਾ। ਟ੍ਰਾਇੰਗਲ A B M ਨੂੰ ਕੌਨਗਰੈਂਟ ਕਰਨਾ ਸਭ ਤੋਂ ਪਹਿਲਾਂ P Q N ਦੇ। ਬਹੁਤ ਹੀ ਸਿੰਪਲ ਪਿਆਰੇ ਬੱਚਿਓ, ਇਸ ਤੋਂ ਜ਼ਿਆਦਾ ਸਿੰਪਲ ਤਾਂ ਕੋਈ ਮੈਨੂੰ ਲੱਗਦਾ ਨਹੀਂ ਕਿ ਕੋਈ ਹੋਰ ਕੁਐਸਚਨ ਹੋਵੇਗਾ। ਤਾਂ A B P Q ਦੇ ਇਕੁਅਲ ਦਿੱਤਾ ਹੋਇਆ ਹੈ, B C ਦਿੱਤਾ ਹੋਇਆ Q R ਦੇ ਇਕੁਅਲ, A M ਦਿੱਤਾ ਹੋਇਆ P N ਦੇ, ਗਿਵਨ ਆਪਾਂ ਲਿਖ ਦਿੱਤਾ ਦਿੱਤਾ ਹੋਇਆ। ਅਤੇ ਉਸ ਤੋਂ ਬਾਅਦ B M C M ਦੇ ਇਕੁਅਲ ਆ ਜਾਵੇਗਾ, B M ਜੋ ਹੈ ਉਹ C M ਦੇ ਇਕੁਅਲ ਆ ਜਾਵੇਗਾ, ਇਹ ਦਿੱਤਾ ਹੋਇਆ ਕਿਉਂਕਿ ਮੀਡੀਅਨ ਸੀ, ਕੀ ਸੀ ਪਿਆਰੇ ਬੱਚਿਓ? ਮੱਧਿਕਾ ਸੀ। A M ਕੀ ਹੈ? ਮੱਧਿਕਾ ਯਾਨੀ ਮੀਡੀਅਨ ਹੈ, ਯਾਨੀ ਅੱਧਾ ਦਾ ਕੱਢ ਦਈਏ B M M C ਦੇ ਇਕੁਅਲ ਹੋ ਜਾਵੇਗਾ ਇਸ ਤਰ੍ਹਾਂ। ਤਾਂ ਹੁਣ ਉਸੇ ਤਰ੍ਹਾਂ Q N R N ਦੇ ਇਕੁਅਲ ਹੋ ਜਾਵੇਗਾ, Q N is equal to R N। ਚਲੋ ਹੁਣ ਟੂ ਪ੍ਰੂਫ ਕੀ ਕਰਨਾ ਹੈ? Triangle A B M is congruent to triangle P Q N। ਆ ਜਾਓ, ਤਾਂ ਸਭ ਤੋਂ ਪਹਿਲਾਂ ਤਾਂ triangle A B M, triangle P Q N ਦੋਨੋਂ ਲਿਖ ਲਓ। A B equal ਆ ਜਾਵੇਗਾ P Q ਦੇ, A B ਕਿਸ ਦੇ ਇਕੁਅਲ ਆ ਜਾਵੇਗਾ ਪਿਆਰੇ ਬੱਚੇ? P Q ਦੇ ਦਿੱਤਾ ਹੋਇਆ। ਉਸ ਤੇ ਉਸੇ ਤਰ੍ਹਾਂ A M ਕਿਸ ਦੇ ਇਕੁਅਲ ਆ ਜਾਵੇਗਾ? P N ਦੇ, A M is equal to P M P N ਦਿੱਤਾ ਹੋਇਆ। B M equal ਆ ਜਾਵੇਗਾ Q N ਦੇ, ਦਿੱਤਾ ਹੋਇਆ। ਬਸ ਐਸ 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 ਨਾਲ ਪ੍ਰੂਵ ਹੋ ਜਾਵੇਗਾ। ਸੈਕਿੰਡ ਪਾਰਟ, ਪੂਰੇ ਪੂਰੇ ਟ੍ਰਾਇੰਗਲ ਕੌਨਗਰੈਂਟ ਪ੍ਰੂਵ ਕਰਨੇ ਨੇ, ਆਹ ਤੇ ਆਹ। ਤਾਂ ਕੀ ਕਰਾਂਗੇ? ਦੇਖੋ ਉੱਥੋਂ ਤੁਸੀਂ ਲੈ ਲਵੋ ਐਂਗਲ B ਅਤੇ ਐਂਗਲ Q ਨੂੰ ਕੀ ਲਵੋਗੇ? C B C D ਦੇ ਨਾਲ ਇਕੁਅਲ ਲੈ ਲਵੋਗੇ, ਲੈ ਲਿੱਤਾ। ਉਸ ਤੋਂ ਬਾਅਦ ਹੁਣ ਆਪਾਂ ਟ੍ਰਾਇੰਗਲ ਦੋਨੋਂ ਚੱਕ ਲੈਂਦੇ ਹਾਂ। A B ਤਾਂ ਹੈ ਪਿਆਰੇ ਬੱਚੇ P Q ਦੇ ਇਕੁਅਲ ਦਿੱਤਾ ਹੋਇਆ ਸੀ, A B equal ਹੈ P Q ਦੇ, ਪਹਿਲਾਂ ਤੋਂ ਦਿੱਤਾ ਹੋਇਆ ਸੀ। ਐਂਗਲ B angle Q ਦੇ ਹੁਣੀ ਹੁਣੀ ਪ੍ਰੂਵ ਕੀਤਾ ਹੈ। B C Q R ਦੇ ਇਕੁਅਲ ਹੋਏਗਾ, B C ਕਿਸ ਦੇ ਇਕੁਅਲ ਹੋਏਗਾ? Q R ਦੇ। ਹੁਣ ਦੇਖੋ ਇਹ ਕਿਵੇਂ ਆਇਆ, ਕਿਉਂਕਿ ਪਿਆਰੇ ਬੱਚੇ B M ਅਤੇ M C, B M ਅੱਧਾ ਇਕੁਅਲ ਸੀ ਤਾਂ M C ਵੀ ਉਸ ਦੇ ਵਿੱਚ ਪਲੱਸ ਹੋ ਜਾਵੇਗਾ, ਤਾਂ B C ਵੀ ਟੋਟਲ ਇਕੁਅਲ ਹੋਵੇਗਾ। ਇਸ ਤਰ੍ਹਾਂ B M equal ਸੀ Q N ਦੇ, ਉਸੇ ਤਰ੍ਹਾਂ B M equal ਸੀ Q C M C ਦੇ, ਤਾਂ ਦੋਨੋਂ ਮਿਲ ਕੇ ਜੋ Q N ਸੀ ਉਹ ਇਕੁਅਲ ਸੀ R N ਦੇ, ਇਹ ਦੋਨੋਂ ਵੀ ਮਿਲਾ ਦਿੱਤੇ, ਤਾਂ ਪਿਆਰੇ ਬੱਚੋ ਮਿਲੇ ਹੋਏ ਵੀ ਤਾਂ ਇਕੁਅਲ ਹੋਣਗੇ ਹੀ। ਤਾਂ ਉਸੇ ਤਰ੍ਹਾਂ B C is equal to Q R ਵੀ ਆ ਜਾਵੇਗਾ ਤੇ ਟ੍ਰਾਇੰਗਲ ਹੋ ਜਾਣਗੇ ਕੌਨਗਰੈਂਟ। ਇਸ ਦੇ ਨਾਲ ਹੀ ਇਹ ਵਾਲਾ ਕੁਐਸਚਨ ਵੀ ਹੋ ਜਾਵੇਗਾ। ਬਹੁਤ ਹੀ ਇੰਪੋਰਟੈਂਟ ਪ੍ਰਸ਼ਨ ਸੀ ਪਿਆਰੇ ਬੱਚੇ ਇਹ, ਇਸ ਉੱਤੇ ਸਟਾਰ ਮਾਰਕ ਕਰ ਦਿੰਦੇ ਹਾਂ। ਤਾਂ ਚਲੋ ਚੌਥੇ ਪ੍ਰਸ਼ਨ ਤੇ ਚੱਲਦੇ ਹਾਂ। ਚੌਥਾ ਪ੍ਰਸ਼ਨ ਨਾਟ ਵੈਰੀ ਇੰਪੋਰਟੈਂਟ ਪ੍ਰਸ਼ਨ ਹੈ, ਠੀਕ ਠਾਕ ਜਿਹਾ ਪ੍ਰਸ਼ਨ ਹੀ ਹੋਣ ਵਾਲਾ ਇਹ। ਤਾਂ B E ਅਤੇ C F ਤ੍ਰਿਭੁਜ A B C ਦੇ ਦੋ ਸਮਾਨ ਸਿਖਰ ਲੰਬ ਹਨ। ਤਾਂ R H S ਸਰਬੰਸਤਾ ਨਿਯਮ ਵਰਤਦੇ ਹੋਏ ਸਿੱਧ ਕਰੋ ਕਿ ਟ੍ਰਾਇੰਗਲ A B C ਸਮਦੁਭਾਜੀ ਹੈ। ਤਾਂ ਸਮਦੁਭਾਜੀ ਉਸ ਨੂੰ ਆਪਾਂ ਨੇ ਪ੍ਰੂਵ ਕਰਨਾ ਹੈ। B E and C F are two equal altitudes of a triangle A B C. Using R H S congruence rule, prove that the triangle A B C is isosceles. A B C ਨੂੰ ਆਪਾਂ ਨੇ isosceles prove ਕਰਨਾ। ਆ ਜਾਓ ਚਲੋ ਕਰਦੇ ਹਾਂ। ਤਾਂ ਹਾਂਜੀ, ਇਹ ਰਿਹਾ। ਤਾਂ B E B E A ਇੱਥੇ ਹੈ, C F ਇਹ ਰਿਹਾ, ਦੋਨੋਂ ਐਲਟੀਟਿਊਡਸ ਨੇ, ਯਾਨੀ ਨੱਬੇ ਡਿਗਰੀ ਦਾ ਐਂਗਲ ਬਣਾ ਰਹੇ ਨੇ। ਆਹ ਲਿਖ ਲਓ, ਆਹ ਲਿਖ ਲਓ, ਲੰਬ ਨੇ, ਇਹ ਵੀ ਲਿਖ ਸਕਦੇ ਹੋ, ਪੰਜਾਬੀ ਵਾਲੇ ਲੰਬ ਲਿਖ ਲਓ, ਇੰਗਲਿਸ਼ ਵਾਲੇ ਲਿਖਿਆ ਹੋਇਆ ਇੰਗਲਿਸ਼ ਵਾਲੇ ਵਾਸਤੇ। B E C F ਦੇ ਇਕੁਅਲ ਹੈ, B ਕਿਸ ਦੇ ਇਕੁਅਲ ਹੈ? C F ਦੇ। ਇਹ ਵੀ ਦਿੱਤਾ, ਇਕੁਅਲ ਐਲਟੀਟਿਊਡ ਨੇ ਕਿਉਂਕਿ ਬਰਾਬਰ ਲੰਬ ਨੇ। ਤਾਂ R H S ਕੌਨਗਰੈਂਸ ਦਾ ਆਪਾਂ ਨੇ ਪ੍ਰੂਵ ਕਰਨਾ। ਤਾਂ ਦੋ ਟ੍ਰਾਇੰਗਲ ਹੀ ਪਿਆਰੇ ਬੱਚੋ ਆਪਾਂ ਚੱਕਣ ਵਾਲੇ ਹਾਂ, ਕਿਹੜੇ ਕਿਹੜੇ? ਇੱਕ ਤਾਂ ਹੋਣ ਵਾਲਾ ਹੈ ਤੁਹਾਡਾ triangle B C F, B C F, ਦੂਜਾ ਹੋਣ ਵਾਲਾ ਟ੍ਰਾਇੰਗਲ B E C ਜਾਂ C B E ਜੋ ਵੀ ਕਹੋ। ਤਾਂ ਹੁਣ B angle B F C is equal to angle C E B, angle B F C is equal to angle C E B, ਦੋਨੋਂ ਨੱਬੇ ਡਿਗਰੀ ਦੇ ਐਲਟੀਟਿਊਡ ਸੀ ਤਾਂ ਹੋ ਗਏ ਦੋਨੋਂ ਇਕੁਅਲ ਪਿਆਰੇ ਬੱਚੇ ਇੱਕ ਦੂਜੇ ਦੇ। ਉਸ ਤੋਂ ਬਾਅਦ B C is equal to C B, B C ਕਿੱਥੇ ਹੈ ਰਿਹਾ, C B ਕਿੱਥੇ ਹੈ ਪਿਆਰੇ ਬੱਚਿਓ? ਇਹੀ ਹੈ। ਤਾਂ B C is equal to B C ਲਿਖ ਦਿਓ ਬਸ, B C is equal to B C ਦੋਨੋਂ ਕਾਮਨ ਆ ਗਏ, ਬਸ ਲਿਖ ਦਿੱਤਾ। ਉਸ ਤੋਂ ਬਾਅਦ F C is equal to E B, F C ਕਿੱਥੇ ਹੈ ਪਿਆਰੇ ਬੱਚਿਓ? ਇਹ ਰਿਹਾ, E B ਕਿੱਥੇ ਹੈ? ਇਹ ਰਿਹਾ, ਦੋਨੋਂ ਇਕੁਅਲ ਹੋ ਗਏ। ਕਿਵੇਂ ਹੋਏ? ਕਿਉਂਕਿ ਇਕੁਅਲ ਐਲਟੀਟਿਊਡ ਸੀ, ਦਿੱਤਾ ਹੋਇਆ ਸੀ ਪਿਆਰੇ ਬੱਚਿਓ ਇਹ, ਤਾਂ ਆਰ ਐਚ ਐਸ ਕੌਨਗਰੈਂਸ ਨਾਲ ਇਹ ਦੋਨੋਂ ਹੋ ਜਾਣਗੇ ਕੌਨਗਰੈਂਟ ਪ੍ਰੂਫ। ਆਪਾਂ ਨੇ ਕੀ ਕਰਨਾ ਸੀ ਕਿ ਇਸ ਨੂੰ ਆਈਸੋਸੈਲਸ ਪ੍ਰੂਫ ਕਰਨਾ। ਸਭ ਤੋਂ ਪਹਿਲਾਂ ਤਾਂ ਕੀ ਪ੍ਰੂਫ ਕਰਨਾ ਸੀ? ਆਈਸੋਸੈਲਸ। ਆ ਜਾਓ। ਤਾਂ ਐਂਗਲ F B C ਜੋ ਦੇਖੋ, ਇਸ ਟ੍ਰਾਇੰਗਲ ਦੀ ਇਹ ਐਂਗਲ, ਇਸ ਟ੍ਰਾਇੰਗਲ ਦੀ ਇਹ ਐਂਗਲ, ਦੋਨੋਂ ਇੱਕ ਦੂਜੇ ਦੇ ਇਕੁਅਲ ਹੋ ਜਾਣਗੇ C P C T ਦੇ ਨਾਲ। ਤਾਂ ਉਸੇ ਤਰ੍ਹਾਂ A B we A C ਦੇ ਇਕੁਅਲ ਹੋ ਜਾਏ। ਕਿਉਂ? ਕਿਉਂਕਿ ਇਕੁਅਲ ਐਂਗਲਸ ਦੇ ਸਾਹਮਣੇ ਵਾਲੀ ਸਾਈਡਾਂ ਬਰਾਬਰ ਹੁੰਦੇ ਨੇ, sides opposite to equal angles is equal, ਯਾਨੀ ਉਹ ਭੁਜਾਵਾਂ ਜੋ ਬਰਾਬਰ ਕੋਣਾਂ ਦੇ ਸਾਹਮਣੇ ਹੋਣ ਉਹ ਇੱਕ ਦੂਜੇ ਦੇ ਬਰਾਬਰ ਹੁੰਦੀਆਂ ਹਨ। ਤਾਂ ਇਸੇ ਤਰ੍ਹਾਂ ਆਈਸੋਸੈਲਸ ਟ੍ਰਾਇੰਗਲ ਯਾਨੀ ਸਮਦੋਭਾਜੀ ਟ੍ਰਾਇੰਗਲ ਉਹ ਬਣ ਜਾਵੇਗਾ। ਚਲੋ ਅੱਜ ਚੱਲਦੇ ਹਾਂ ਹੁਣ ਅੱਜ ਦੀ ਵੀਡੀਓ ਦੇ ਪਿਆਰੇ ਵਿੱਚ ਆਪਾਂ ਲਾਸਟ ਕੁਐਸਚਨ ਦੇ ਉੱਤੇ। ਬਹੁਤ ਹੀ ਇੰਪੋਰਟੈਂਟ ਪ੍ਰਸ਼ਨ ਹੋਣ ਵਾਲਾ ਇਹ, ਨੋਟ ਕਰ ਲਿਓ ਚਾਹੇ। ਤਾਂ ਦੇਖੋ, A B C ਇੱਕ ਆਈਸੋਸੈਲਸ ਟ੍ਰਾਇੰਗਲ ਹੈ, ਆਪਾਂ ਨੇ ਡਰਾ ਕਰਨੀ ਹੈ A P perpendicular B C to show that angle B is equal to angle C। ਯਾਨੀ A B C ਇੱਕ ਸਮਦੁਭਾਜੀ ਤ੍ਰਿਭੁਜ ਹੈ ਜਿਸ ਵਿੱਚ A B is equal to A C ਹੈ। A P is perpendicular upon B C ਖਿੱਚ ਕੇ ਦਰਸਾਓ ਕਿ angle B is equal to angle C। ਆ ਜਾਓ।
ਤਾਂ ਇਹ ਰਹਾ ਆਪਣਾ ਸਮਦੁਭਾਜੀ ਟ੍ਰਾਇੰਗਲ। A B equal ਹੈ A C ਦੇ। A P ਆਪਾਂ ਨੇ ਡਰਾ ਕਰ ਲਈ ਹੈ, ਜਿਵੇਂ ਕਿ ਕੁਐਸਚਨ ਵਿੱਚ ਦਿੱਤਾ ਗਿਆ ਹੈ। ਤਾਂ ਟ੍ਰਾਇੰਗਲ A B C ਆਈਸੋਸੈਲਸ ਹੈ, A B A C ਦੇ ਇਕੁਅਲ, ਸਮਦੁਭਾਜੀ ਹੈ, ਤੇ ਪੰਜਾਬੀ ਵਿੱਚ ਕੀ ਆ ਸਕਦਾ? ਸਮਦੁਭਾਜੀ। ਗਿਵਨ A P perpendicular ਹੈ B C ਦੇ, ਇਹ ਵੀ ਦਿੱਤਾ ਗਿਆ ਹੈ। ਤਾਂ ਨੱਬੇ ਡਿਗਰੀ ਦੇ ਐਂਗਲ ਬਣਨਗੇ, ਇਹ ਵੀ ਪਿਆਰੇ ਬੱਚੇ ਬਣ ਜਾਣਗੇ, ਇਹ ਲਿਖ ਲਿਓ। ਤਾਂ ਟੂ ਪ੍ਰੂਫ ਕੀ ਕਰਨਾ? ਐਂਗਲ B ਨੂੰ ਐਂਗਲ C ਦੇ ਇਕੁਅਲ ਪ੍ਰੂਫ ਕਰਨਾ। ਵੈਸੇ ਤਾਂ ਬਹੁਤ ਹੀ ਆਸਾਨ ਹੈ। ਤਾਂ ਕੀ ਕਰਾਂਗੇ ਹੁਣ? Triangle A B P, A B P ਅਤੇ A C P, ਤਾਂ ਇਹ ਦੋਨੋਂ ਐਂਗਲ ਦਾ ਪਿਆਰੇ ਬੱਚਿਓ ਨੱਬੇ ਡਿਗਰੀ ਦੇ ਇਕੁਅਲ ਹੋ ਜਾਣਗੇ ਸਭ ਤੋਂ ਪਹਿਲਾਂ। ਉਸ ਤੋਂ ਬਾਅਦ ਕੀ ਹੋਵੇਗਾ? A B equal ਹੋ ਜਾਵੇਗਾ A C ਦੇ, ਦਿੱਤਾ ਹੋਇਆ ਹੈ। A P A P common ਆ ਜਾਵੇਗਾ, ਤਾਂ ਟ੍ਰਾਇੰਗਲ ਹੋ ਜਾਣਗੇ ਕੌਨਗਰੈਂਟ R H S ਕੌਨਗਰੈਂਸ ਰੂਲ ਦੇ ਨਾਲ, ਤਾਂ angle B is equal angle C ਆ ਜਾਵੇਗਾ C P C T ਦਾ ਰੂਲ ਲੱਗ ਕੇ। ਤਾਂ ਇਸ ਦੇ ਨਾਲ ਹੀ ਪਿਆਰੇ ਬੱਚਿਓ, ਅੱਜ ਦੀ ਵੀਡੀਓ ਹੋ ਜਾਂਦੀ ਹੈ ਕੰਪਲੀਟ। ਧੰਨਵਾਦ। ਅਗਲਾ ਜੋ ਵੀ ਚੈਪਟਰ ਚਾਹੀਦਾ ਹੋਵੇ, ਨੀਚੇ ਕਮੈਂਟ ਕਰ ਦਿਓ। Bye bye.